ਆ ਗਈ ਹੈਰੋ ਨਾਲ, ਚੱਕ ਦੇਗੇ, ਤੋੜ ਦੇਗੇ। ਬਾਕੀ ਹੈਰੋਂ ਫੁੱਲ ਗੱਡ ਕੇ ਚੱਲ ਰਹੀ ਆ ਮਿੱਤਰੋ ਤੋਸ। ਬਾਕੀ ਹਾਂਜੀ ਮਿੱਤਰੋ, ਕਿੱਦਾਂ ਹਾਲ ਚਾਲ? ਪੋਸਟ ਸਾਰੇ ਵਧੀਆ ਹੋਣਗੇ ਨਾ? ਅੱਜ ਤੁਹਾਨੂੰ ਪਤਾ ਜਿਵੇਂ ਕਿ ਆਪਾਂ ਟਰੈਕਟਰ ਲਿਆਏ ਆ ਨੋਵੋ ਸੱਤ ਸੌ ਪਚਵੰਜਾ ਮਹਿੰਦਰ ਵਾਲਿਆਂ ਦਾ ਹਨਾ। ਉਹ ਆਪਾਂ ਨੇ ਅੱਠ ਸੌ ਪਚਵੰਜਾ ਆਪਣੇ ਕੋਲ ਇੱਕ ਫੋਰ ਬਾਈ ਫੋਰ, ਇੱਕ ਇਹ ਮਹਿੰਦਰ ਵਾਲਿਆਂ ਦਾ ਹੀ ਆ ਹਨਾ। ਇਹਦੇ ਨਾਲ ਚਲਾ ਕੇ ਦੇਖਣਾ ਆਪਾਂ ਉਹ ਹੈਰੋਂ ਤੇ ਨੌ ਨੌ ਦੀ ਉਹ ਹੈਰੋਂ ਆ ਹਨਾ, ਵੀ ਕੀ ਪਰਫਾਰਮੈਂਸ ਨਿਕਲਦੀ ਆ, ਕਿਹੜਾ ਵਧੀਆ ਚੱਲਦਾ। ਪਹਿਲਾਂ ਆਪਾਂ ਇਹਨੂੰ ਟੂ ਵੀਲ 'ਚ ਰੱਖਾਂਗੇ, ਅੱਠ ਸੌ ਪਚਵੰਜਾ ਦਾ ਫੋਰ ਬਾਈ ਫੋਰ ਕਰਾਂਗੇ ਹਨਾ, ਉਹਦੇ ਵਿੱਚ ਚਲਾ ਕੇ ਦੇਖਾਂਗੇ ਇਹਨੂੰ ਆਪਾਂ। ਬਾਕੀ ਦੇਖੋ ਵੀਡੀਓ 'ਚ ਆਪਾਂ ਪਹੁੰਚ ਗਏ, ਜਾਣਾ ਹੁਣ ਉੱਥੇ ਜਿੱਥੇ ਤੁਹਾਨੂੰ ਪਤਾ ਸਾਰੀ ਵੀਡੀਓ ਆਪਣੀਆਂ ਤਕਰੀਬਨ ਤਵੀਆਂ ਦੀਆਂ ਜਾਂ ਸੁਪਰ ਸੀਡਰ ਦੀ ਪਾਈ ਸੀਗੀ ਪਹਿਲਾਂ, ਉਹ ਸਾਰੀਆਂ ਤਕਰੀਬਨ ਆਪਾਂ ਉੱਥੇ ਹੀ ਬਣਾਉਂਦੇ ਹਾਂ। ਬਾਕੀ ਹੁਣ ਉੱਥੇ ਚਲਾ ਕੇ ਦੇਖਣਾ ਆਪਾਂ ਨੇ ਇਹਨੂੰ ਉਹਦੇ ਨਾਲ। ਅੱਠ ਸੌ ਪਚਵੰਜਾ ਵਾਲਾ ਬਾਈ ਆ ਰਿਹਾ ਹੈਰੋਂ ਲੈ ਕੇ, ਆਪਾਂ ਇਹਨੂੰ ਲੈ ਕੇ ਜਾਂਦੇ ਹਾਂ, ਬਸ ਚੱਲਦੇ ਹਾਂ। ਬਾਕੀ ਦੇਖਾਂਗੇ ਚਲਾ ਕੇ। ਇਹਦੇ ਅਠਾਰਾਂ ਦੇ ਟਾਇਰਾਂ ਪਿਛਲੇ, ਉਹਦੇ ਸੋਲਾਂ ਦੇ ਹਨਾ। ਇਹ 'ਚ ਵੇਟ ਬੂਟ ਆਪਾਂ ਤਕਰੀਬਨ ਫਿੱਟ ਕਰਤੇ ਜੇ ਆਪਾਂ ਫੋਰ ਬਾਈ ਫੋਰ ਲਾਉਂਦੇ ਹਾਂ। ਮੂਹਰੇ ਵੀ ਤਕਰੀਬਨ ਸਾਢੇ ਕੁ ਤਿੰਨ ਕੁਆਂਟਲ ਦੇ ਵੇਟ ਇਹਦੇ ਫਿੱਟ ਹੈ। ਉਹਦੇ ਬੰਪਰ ਲੱਗਿਆ ਵਾ ਡੇਢ ਕੁ ਕੁਆਂਟਲ ਦਾ, ਕੁਆਂਟਲ ਡੇਢ ਦਾ ਬਸ। ਪਿੱਛੇ ਉਹਦੇ ਵੇਟ ਨਹੀਂ, ਇਹਦੇ ਪਿੱਛੇ ਵੀ ਵੇਟ ਆ ਪੰਤਾਲੀ ਕਿਲੋ ਦੀ ਪਲੇਟ ਆ ਇੱਕ ਸਾਈਡ, ਨੱਬੇ ਹੋ ਗਿਆ ਦੋਨੋਂ ਸਾਈਡ। ਬਾਕੀ ਹੁਣ ਕਰਾਂਗੇ ਚੈੱਕ ਇਹਨੂੰ, ਆਜੋ ਦੇਖੋ ਵੀਡੀਓ। ਚੱਲਦੇ ਆ ਲੈ ਕੇ ਮਿੱਤਰੋ ਆਪਾਂ ਇਹਨੂੰ, ਖੜ੍ਹੇ ਆ ਚੌਂਕ ਤੇ ਪਿੰਡ ਦੇ, ਇੱਥੇ ਆਊਗਾ ਬੰਦਾ ਉਹ ਅੱਠ ਪਚਵੰਜਾ ਵਾਲਾ ਬਾਈ ਆਪਣਾ, ਉਹਦੇ ਨਾਲ ਚੱਲ। ਲਓ ਜੀ ਮਿੱਤਰੋ ਕਰੋ ਚੈੱਕ, ਆ ਗਿਆ ਅੱਠ ਸੌ ਪਚਵੰਜਾ ਵਾਲਾ ਬਾਈ। ਹੈਰੋਂ ਪਾਈ ਵੀ ਆ ਨੌ ਨੌ ਦੀ, ਪਿੱਛੇ ਸਲੈਂਸਰ ਲਾਇਆ ਵਾ, ਮੂਹਰੇ ਬੰਪਰ ਵੀ ਲਾਇਆ ਵਾ, ਫੁੱਲ ਮੋਡੀਫਾਈ ਕੀਤਾ ਹੋਇਆ ਬਾਈ ਨੇ। ਦਬ ਦਬ ਵੀ ਨਹੀਂ ਉੱਪਰ ਪੱਟੂ ਬਹੁਤ ਗਰਾਰੀਆਂ ਬੰਦਾ ਇਹਦੇ ਨਾਲ। ਆ ਗਈ ਹੈਰੋਂ ਨਾਲ, ਚੱਕ ਦੇਗੇ, ਤੋੜ ਦੇਗੇ। ਚੱਲਦੇ ਆ ਮਿੱਤਰੋ ਆਪਾਂ ਵੀ ਹੁਣ ਇਹਦੇ ਵਿੱਚ। ਆਹੀ ਤਾਂ ਗਰਾਰੀ ਦਿਖਾਣੀ ਹੁੰਦੀ ਆ ਪੈਂਦੀ ਮਾੜੀ ਜੀ। ਅੱਠ ਪਚਵੰਜਾ ਔਰ ਸੱਤ ਪਚਵੰਜਾ ਨੰਬਰਿੰਗ 'ਚ ਆਹ ਬੜਾ ਏ, ਪਾਵਰ 'ਚ ਉਹ ਬੜਾ ਮਿੱਤਰੋ। ਅੱਜ ਮੈਂ ਚੈੱਕ ਕਰਨਾ ਜੋ ਕਿ ਤੁਹਾਨੂੰ ਪਤਾ ਇਹਦਾ ਦੇਸੀ ਟਰੈਕਟਰ ਆ, ਕਿਤੇ ਦਬਦਾ ਬੜੇ ਬੜਿਆਂ ਦਾ, ਉਹ ਵੀ ਹੈ ਤਾਂ ਇਹਦੇ ਚਾਚੇ ਤਾਇਆਂ ਦਾ ਹੀ ਪੁੱਤਾ, ਪਰ ਅੜਨ ਤਾਂ ਇਹਨਾਂ ਨੇ ਬਲੈਤੀ ਕੰਪਨੀ ਨੇ ਦਈਆਂ, ਬਲੈਤੀ ਭਜਾਈ ਆ ਉਦਣ। ਇਹਨਾਂ ਗੱਲ ਤਾਂ ਆਪਾਂ ਚੈੱਕ ਹੀ ਕਰਨਾ ਬਸ ਮਾੜਾ ਜਿਹਾ। ਬੜਾ ਤਾਂ ਬੜਾ ਹੀ ਆ ਟਰੈਕਟਰ ਹੈ ਨਾ, ਟਾਇਰ ਟੂਰ ਸਾਰਾ ਕੁਛ ਬੜਾ ਸਾਲੇ ਦਾ। ਇਹਦਾ ਆਪਾਂ ਨੇ ਚਲਾ ਕੇ ਦੇਖਣਾ ਟਾਈਮਿੰਗ ਟੂਮਿੰਗ 'ਚ ਕਿੰਨਾ ਕੁ ਫਰਕ ਪੈਂਦਾ। ਉਹਨੂੰ ਟੂ ਵੀ ਸਪੀਡ 'ਚ ਰੱਖਾਂਗੇ, ਇਹਨੂੰ ਆਪਾਂ ਫੋਰ ਬਾਈ ਫੋਰ ਚਲਾਉਣਾ ਏ। ਦੇਖਦੇ ਹਾਂ ਚਲਾ ਕੇ ਦਿਖਾਣੇ ਤੁਹਾਨੂੰ ਤਜਰਬਾ। ਹੁਣ ਨੌ ਨੌ ਦੀ ਹੈਰੋਂ ਮਿੱਤਰੋ, ਇਹਦੇ ਹਿਸਾਬ ਨਾਲ ਤਾਂ ਹੈਰੋਂ ਠੀਕ ਆ, ਉਹਦੇ ਹਿਸਾਬ ਨਾਲ ਛੋਟੀ ਆ। ਬਾਕੀ ਦੇਖਦੇ ਆ ਚਲਾ ਕੇ ਖੋਲ ਕੇ ਕਿੰਨੀ ਖੋਲਦੇ ਆ, ਕਿਆ ਸਿਸਟਮ ਆ। ਪਚਵੰਜਾ ਵਾਲੇ ਬਾਈ ਨੇ ਤਾਂ ਬੰਪਰ ਬੰਪਰ ਸਲੈਂਸਰ ਐਨ ਸਾਰਾ ਸਿਸਟਮ, ਸੁੱਕਾ ਏਅਰ ਕੈਲੰਡਰ ਮਿੱਤਰੋ, ਐਨ ਓਕੇ ਰਿਪੋਰਟ ਕਰਿਆ ਵਾ ਸਿਸਟਮ ਉਹਦਾ। ਹਾਲੇ ਚੱਲ ਰਹੀਆਂ ਤਿਆਰੀਆਂ, ਕੱਲ੍ਹ ਨੂੰ ਜਾਣਾ ਆਪਾਂ ਨੇ ਉਹਦੀ ਛਤਰੀ ਛੁਤਰੀ ਵਗੈਰਾ ਲਵਾਉਣ। ਬਾਕੀ ਕਰਦੇ ਆ ਚੈੱਕ, ਦਿਖਾਉਂਦੇ ਤਜਰਬਾ ਤੁਹਾਨੂੰ ਕੀ ਪਰਫਾਰਮੈਂਸ ਬਣਦੀ ਆ ਦੋਵੇਂ ਟਰੈਕਟਰਾਂ ਦੀ, ਚਲਾ ਕੇ ਦੇਖਦੇ ਹਾਂ। ਹੁਣ ਕਰ ਲਏ ਕਰ ਰਹੇ ਹਾਂ ਆਪਾਂ ਹੈਰੋਂ ਦੀ ਸੈਟਿੰਗ ਹੈ ਨਾ। ਸਲੈਂਸਰ ਸਲੂੰਸਰ ਚੈੱਕ ਕਰੋ ਬਾਈ ਦਾ, ਬੰਪਰ ਚੈੱਕ ਕਰੋ, ਸੁੱਕਾ ਏਅਰ ਕੈਲੰਡਰ, ਛਤਰੀ ਐਨ ਓਕੇ ਰਿਪੋਰਟ ਕਰਾਇਆ ਬਾਈ ਨੇ। ਹੈਰੋਂ ਖੋਲਦੇ ਹੁਣ, ਦੇਖਦੇ ਹਾਂ ਕਿੰਨੀ ਖੋਲਦੇ ਆ। ਬਾਕੀ ਉਹਦੀ ਤਿਆਰੀ ਚੱਲ ਰਹੀ ਹੈ। ਆਪਾਂ ਵੇਟ ਬੂਟ ਦੀ ਵੀਡੀਓ ਪਾਈ ਸੀਗੀ, ਵੇਟ ਫਿੱਟ ਕਰਿਆ ਆਪਾਂ ਸੱਤ ਸੌ ਪਚਵੰਜਾ ਦੇ।
ਬਾਕੀ ਛਤਰੀ ਯਾਰ ਐਂਪ ਵਗੈਰਾ ਆਪਾਂ ਲਵਾ ਕੇ ਲਿਆਉਣਾ ਨਾ। ਛਤਰੀ ਆਪਾਂ ਲਵਾ ਰਹੇ ਹਾਂ ਜੱਸੀ ਸਮਾਣੇ ਤੋਂ, ਉਹ ਦਈ ਹੋਈ ਆ ਬਾਈ ਨੂੰ ਬਣਾਉਣੀ, ਤੇ ਐਂਪ ਵੀ ਦਿੱਤਾ ਹੋਇਆ। ਆਪਾਂ ਹੁਣ ਜਿਸ ਦਿਨ ਜਾਵਾਂਗੇ ਇੱਕ ਦਿਨ ਦੇਖਦੇ ਹਾਂ, ਕੱਲ੍ਹ ਨੂੰ ਜਾਂ ਪਰਸੋਂ ਨੂੰ ਦੋਵੇਂ ਚੀਜ਼ਾਂ ਆਪਾਂ ਲਗਵਾ ਕੇ ਲਿਆਉਣੀਆਂ ਇਹਦੇ। ਹੁਣ ਆਪਾਂ ਅੱਠ ਸੌ ਪਚਵੰਜਾ ਦੇਖਦੇ ਹਾਂ, ਚਲਾ ਕੇ ਖਿੱਚਦੇ ਹਾਂ ਮਿੱਤਰੋ। ਸੋਲਾਂ ਸੌ ਕਰ ਲਈ ਚੱਕਰ। ਉਹ ਕਿਹੜਾ ਚੌਥਾ ਲੋ ਕੇ ਪਹਿਲਾ ਹਾਈ
ਪਹਿਲਾ ਆਈ ਸੋਲਾਂ ਸੌ ਚੱਕਰ ਆ ਨਾ, ਟੂ ਬਾਈ ਟੂ ਸੋਲਾਂ ਸੌ ਚੱਕਰ।
ਫੋਰ ਬਾਈ ਫੋਰ, ਪਹਿਲਾਂ ਟੂ ਬਾਈ ਟੂ 'ਚ ਚੈੱਕ ਕਰਨਾ ਮਿੱਤਰੋ ਆਪਾਂ ਨੇ ਦੋਵੇਂ ਹਨਾ। ਇਹ 'ਚ ਵੇਟ ਵੂਟ ਨਹੀਂ ਹੈ ਪਿੱਛੇ, ਜੈਨੂਅਨ ਓਰੀਜਨਲ ਟਰੈਕਟਰ ਆ, ਤਾਂ ਕਰਕੇ ਆਪਾਂ ਦੋ ਬੰਦੇ ਬਿਠਾਏ ਆ। ਉਹਦੇ ਪੰਤਾਲੀ ਪੰਤਾਲੀ ਕਿਲੋ ਦੀ ਲੱਗੀ ਹੋਈ ਆ ਪਲੇਟ, ਉਹਦੇ ਆਪਾਂ ਨੇ ਬਿਠਾਉਣਾ ਨਹੀਂ ਹੈ ਕੁਛ, ਬਿਠਾਉਣ ਦੀ ਲੋੜ ਨਹੀਂ ਉਹਦੇ ਉੱਪਰ ਆਪਾਂ ਨੂੰ ਹਨਾ। ਉਹਦੇ ਪਿੱਛੇ ਵੀ ਵੇਟ ਲੱਗੇ ਹੋਏ ਆ, ਮੂਹਰੇ ਉਹਦੇ ਵੇਟ ਹੈਗਾ ਜ਼ਿਆਦਾ, ਇਹਦੇ ਤਾਂ ਕੁਆਂਟਲ ਡੇਢ ਕੁ ਕੁਆਂਟਲ ਦਾ ਇਹ ਬੰਪਰ, ਉਹਦੇ ਹੋ ਗਿਆ ਤਿੰਨ ਸਾਢੇ ਤਿੰਨ ਦੇ ਗੇੜ ਮਾ। ਬਾਕੀ ਦੇਖਦੇ ਹੁਣ ਚਲਾ ਕੇ ਕੀ ਪਰਫਾਰਮੈਂਸ ਬਣਦੀ ਹੈ ਮਿੱਤਰੋ, ਕਿਹੜਾ ਨੰਬਰ ਲੈ ਕੇ ਜਾਂਦਾ। ਉਹ ਬਾਈ ਸੱਤ ਸੌ ਪਚਵੰਜਾ ਵਾਲਾ ਪਰਲੀ ਸਾਈਡ ਬੈਠਿਆ ਅੱਠ ਸੌ ਪਚਵੰਜਾ ਦੇ ਉੱਪਰ ਹੀ, ਉਹਨੇ ਆਪਣਾ ਟਾਈਮਿੰਗ ਲਾ ਲੈਣਾ ਟਾਈਮਰ। ਬਾਕੀ ਸੋਲਾਂ ਸੌ ਚੱਕਰ ਆ। ਰੜਾਕ ਸੁਣੋ ਝੋਟੇ ਦੀ ਆਵਾਜ਼ ਚੈੱਕ ਕਰੋ, ਆਵਾਜ਼ ਆਵਾਜ਼ ਦੀ ਜ਼ਬਾਨੀ ਹੈ ਤੁਹਾਨੂੰ।
ਪੰਦਰਾਂ ਸੌ ਚੱਕਰ ਆ ਓਏ।
ਪੰਦਰਾਂ ਸੌ ਚੱਲ ਚੱਲਿਆ ਪਹਿਲਾ ਰਾਉਂਡ ਵੀਰੇ, ਟਾਈਮਰ ਲਾਇਆ ਵਾ, ਆਪਾਂ ਤੁਹਾਨੂੰ ਟਾਈਮਿੰਗ ਜ਼ਰੂਰ ਦੱਸਾਂਗੇ ਉਹਦੀ ਹਨਾ, ਕੀ ਨਿਕਲਦੀ ਆ, ਕਿੰਨੇ ਰਾਉਂਡ 'ਚ ਕਰਦਾ ਪੂਰਾ। ਟੂ ਸਪੀਡ 'ਚ ਹਲੇ ਇਹ ਫੋਰ ਬਾਈ ਫੋਰ ਲਾਇਆ ਨਹੀਂ ਆਪਾਂ ਨੇ। ਪੰਦਰਾਂ ਸੌ ਚੱਕਰਾਂ, ਪਹਿਲਾ ਹਾਈ ਗੇਅਰ ਆ।
ਉੱਥੇ ਕਿ ਜਾ ਕੇ ਫਸੂਗਾ ਇਹ।
ਉੱਥੇ ਕਾ ਭੱਬਲ ਜ਼ਿਆਦਾ ਆ ਨਾ, ਫਿਰ
ਹਾਂ, ਉੱਥੇ ਫਸੂਗਾ।
ਉੱਥੇ ਤਾਂ ਦਬੂ, ਉੱਥੇ ਤੁਹਾਡੇ ਵਾਲਾ ਵੀ ਰੁਕੂਗਾ ਇੱਕ ਵਾਰ ਆ ਉਰੀ ਕੇ। ਇੱਥੇ ਭੱਬਲ ਜ਼ਿਆਦਾ, ਉਰੇ ਸਲਿੱਪ ਮਾਰਨ ਲੱਗ ਜਾਂਦਾ ਟਰੈਕਟਰ। ਲੈ ਮਿੱਤਰੋ ਪਹਿਲਾ ਰਾਉਂਡ ਲਈ ਜਾ ਰਿਹਾ ਅੱਠ ਸੌ ਪਚਵੰਜਾ, ਦਿਖਾਉਂਦੇ ਹਾਂ ਤੁਹਾਨੂੰ ਆਪਾਂ ਟੂ ਸਪੀਡ 'ਚ ਕਿੰਨੇ ਮਿੰਟ 'ਚ ਕਰਦਾ ਇਹ ਪੂਰਾ। ਫਿਰ ਆਪਾਂ ਸੱਤ ਸੌ ਪਚਵੰਜਾ ਵੀ ਦੇਖਾਂਗੇ ਕੀ ਪਰਫਾਰਮੈਂਸ ਦਿਖਾਉਂਦਾ ਉਹ। ਜੀ ਮਿੱਤਰੋ ਪਹਿਲਾ ਰਾਉਂਡ ਲੈ ਕੇ ਆ ਗਿਆ ਝੋਟਾ। ਬਾਕੀ ਦੇਖਦੇ ਆ ਇੱਥੇ ਹੁਣ ਆਹ ਸੁਪਰ ਸੀਡਰ ਚਲਾ ਕੇ ਦੇਖਿਆ ਵਾ ਆਪਾਂ ਨੇ, ਉਹੀ ਜਗ੍ਹਾ ਇਹ। ਬਾਕੀ ਹੈਰੋਂ ਫੁੱਲ ਗੱਡ ਕੇ ਚੱਲ ਰਹੀ ਆ ਮਿੱਤਰੋ, ਟੂ ਸਪੀਡ 'ਚ ਚੱਲ ਰਿਹਾ, ਫੋਰ ਬਾਈ ਫੋਰ 'ਚ ਫਰਕ ਪਊਗਾ ਥੋੜਾ, ਤੋਰੇ 'ਚ ਫਰਕ ਪਊਗਾ। ਇਸ ਟਾਈਮ ਸਲੀਪਿੰਗ ਦਿਖਾਉਂਦਾ ਹੁੰਦਾ ਟਰੈਕਟਰ ਥੋੜੀ ਜਿਹੀ। ਹੈਰੋਂ ਵੀ ਫੁੱਲ ਲੱਗ ਕੇ ਚੱਲ ਰਹੀ ਆ ਗੱਡ ਕੇ ਮੇਰੇ ਵੀਰੋ, ਕੋਈ ਐ ਨਹੀਂ ਉੱਪਰ ਚੱਲ ਰਹੀ ਆ। ਉਰੇ ਆਪਾਂ ਪੰਗੇ ਲੈਂਦੇ ਰਹਿੰਦੇ ਆ ਨਾ, ਆਹ ਮਿੱਟੀ ਭੱਬਲ ਬਣੀ ਆ ਫੁੱਲ। ਘੱਟੋ ਘੱਟ ਉਰੇ ਮੈਂ ਕਹਿੰਦਾ ਪੰਜਾਹ ਸੱਠ ਵਾਰ ਹੈਰੋਂ ਘੁੰਮੀ ਘੁੰਮੀ ਵੀ ਆਪਾਂ। ਪਹਿਲਾਂ ਪੰਜਾਹ ਪਚਵੰਜਾ ਈ ਤਰਵੰਜਾ ਦਸ ਚੁਰੰਜਾ ਦਸ ਕਬੋਟਾ ਅੱਠ ਸੌ ਪਚਵੰਜਾ, ਚਾਰ ਪੰਜ ਟਰੈਕਟਰ ਦਾ ਪਹਿਲਾਂ ਕਰਿਆ, ਤੇ ਉਹ ਤੋਂ ਬਾਅਦ ਫਿਰ ਸੱਤ ਸੌ ਪਚਵੰਜਾ ਲਿਆ ਕੇ ਆ ਵੀ ਚੈੱਕ ਕਰਿਆ। ਉਰੇ ਫੁੱਲ ਉਹ ਹੋਈ ਵੀ ਆ ਭੱਬਲ ਇਸ ਟਾਈਮ, ਹੈਰੋਂ ਫੁੱਲ ਗੱਡ ਕੇ ਚੱਲਦੀ ਆ। ਬਾਕੀ ਟੂ ਸਪੀਡ 'ਚ ਇਹਦਾ ਪਹਿਲਾ ਰਾਉਂਡ ਪੂਰਾ ਹੋ ਗਿਆ। ਆਪਾਂ ਇਹਦੀ ਟਾਈਮਿੰਗ ਦੇਖਣੀ ਆ ਵੀ ਕਿੰਨੇ 'ਚ ਪੂਰਾ ਕਰਿਆ ਇਹਨੇ ਪਹਿਲਾਂ। ਉਹ ਕਿੰਨਾ ਟਾਈਮ ਹੋ ਗਿਆ?
ਦੋ ਮਿੰਟ ਹੋ ਗਏ ਹੋਣੇ ਘੱਟੋ ਘੱਟ।
ਦੋ ਉਨਤਾਲੀ।
ਦੋ ਉਨਤਾਲੀ ਚ ਪਹਿਲਾ ਰਾਉਂਡ ਟੂ ਸਪੀਡ 'ਚ ਪੰਦਰਾਂ ਸੌ ਚੱਕਰ ਪਹਿਲੇ ਹਾਈ 'ਚ ਅੱਠ ਸੌ ਪਚਵੰਜਾ ਨੇ ਪੂਰਾ ਕਰਿਆ। ਆਪਾਂ ਹੁਣ ਫੋਰ ਬਾਈ ਫੋਰ ਲਾ ਕੇ ਚੈੱਕ ਕਰਾਂਗੇ। ਚੌਥਾ ਲੋ,
ਫੋਰ ਵੀਲ ਚ।
ਫੋਰ ਵੀਲ ਚੌਥਾ ਲੋ, ਪੰਦਰਾਂ ਸੌ ਚੱਕਰ। ਲੈ ਜੀ ਮਿੱਤਰੋ, ਆਪਾਂ ਫੋਰ ਬਾਈ ਫੋਰ 'ਚ ਲੱਗਿਆ ਸ਼ੁਰੂ ਕਰਨ, ਟਾਈਮਿੰਗ 'ਚ ਦੇਖਦੇ ਆ ਫਰਕ ਪੈਂਦਾ ਕਿ ਨਹੀਂ। ਪੰਦਰਾਂ ਸੌ ਚੱਕਰ, ਚੌਥਾ ਲੋ ਗੇਅਰ ਪਾ ਲਿਆ ਆਪਾਂ ਨੇ, ਫੋਰ ਬਾਈ ਫੋਰ ਕਰਤਾ ਹੁਣ। ਖਿੱਚਤੀ ਚੋਬਰ ਨੇ ਕਿੱਲੀ। ਬਾਕੀ ਦੇਖਦੇ ਦੋ ਉਨਤਾਲੀ 'ਚ ਪਹਿਲਾਂ ਇਹ ਟੂ ਸਪੀਡ 'ਚ ਮੁੜਿਆ, ਬਾਕੀ ਹੁਣ ਫੋਰ ਸਪੀਡ 'ਚ ਲਾ ਕੇ ਆਪਾਂ ਦੇਖਦੇ ਹਾਂ ਕਿੰਨੇ ਟਾਈਮ 'ਚ ਫਰਕ ਪੈਂਦਾ, ਕਿੰਨੇ ਟਾਈਮ 'ਚ ਮੁੜਦਾ ਇਹ, ਦੇਖਦੇ ਹਾਂ ਚਲਾ ਕੇ ਮਿੱਤਰੋ। ਚੱਲਿਆ ਪਹਿਲਾ ਰਾਊਂਡ ਲੈ ਕੇ, ਐਰੋਂ ਵੀ ਫੁੱਲ ਚੱਲ ਰਹੀ ਆ ਮਿੱਤਰੋ, ਫੁੱਲ। ਬੰਦੇ ਉਹੀ ਬੈਠੇ ਨੇ ਉੱਪਰ ਦੋ ਪਿਛਲੇ ਟਾਇਰਾਂ ਤੇ ਨਾ, ਵੇਟ ਘੱਟ, ਆਪਾਂ ਵੇਟ ਵਗੈਰਾ ਇਹਦੇ ਲਾਇਆ ਵੀ ਨਹੀਂ, ਉਹ ਚੀਜ਼ ਦੇਖਣੀ ਆ। ਬਾਕੀ ਦੇਖਦੇ ਹਾਂ ਕਿੰਨੇ ਟਾਈਮ 'ਚ ਲੈ ਕੇ ਆਂਦਾ।
ਬਾਬੂ ਮੈਂ ਨਹੀਂ ਪਤਾ, ਮੈਂ ਕੰਮ ਹੈ ਮੇਰੀ ਤਿਆਰ ਕਰ।
ਲਓ ਜੀ ਮਿੱਤਰੋ, ਆਪਣਾ ਫੋਰ ਬਾਈ ਫੋਰ 'ਚ ਪੰਦਰਾਂ ਸੌ ਚੱਕਰ ਚੌਥੇ ਲੋ 'ਚ ਵੀਰੇ ਉਹ ਟਰੈਕਟਰ ਗੇੜਾ ਲੈ ਕੇ ਆ ਗਿਆ ਅੱਠ ਸੌ ਪਚਵੰਜਾ ਝੋਟਾ ਆਪਣਾ। ਟਾਈਮ ਨੋਟ ਕਰਦੇ ਹਾਂ ਆਪਾਂ ਇਹਦਾ ਵੀ ਕਿੰਨੇ ਟਾਈਮ 'ਚ ਆਇਆ ਇਹ, ਦਿਖਾਉਂਦੇ ਹਾਂ ਤੁਹਾਨੂੰ ਟਾਈਮ ਹੁਣ ਉੱਥੇ ਖੜਾ ਕੇ। ਪਹਿਲਾਂ ਦੋ ਮਿੰਟ ਉਨਤਾਲੀ ਸੈਕਿੰਡ 'ਚ ਆਇਆ ਇਹ ਟੂ ਸਪੀਡ 'ਚ, ਹੁਣ ਫੋਰ ਬਾਈ ਫੋਰ ਪੰਦਰਾਂ ਸੌ ਚੱਕਰ ਚੌਥੇ ਲੋ 'ਚ ਦੇਖਦੇ ਹਾਂ ਕਿ ਇੰਨਾ ਕੁ ਫਰਕ ਪਿਆ ਟਾਈਮ ਦਾ। ਉੱਥੇ ਸੇਮ ਜਗ੍ਹਾ ਖੜਾ ਕੇ ਚੈੱਕ ਕਰਾਂਗੇ ਆਪਾਂ ਨੇ, ਫਿਰ ਸੱਤ ਸੌ ਪਚਵੰਜਾ ਵੀ ਦੇਖਣਾ ਚਲਾ ਕੇ ਨਾ ਕਿੰਨਾ ਕੁ ਫਰਕ ਪੈਂਦਾ ਏ। ਬਾਕੀ ਟਾਈਮ ਪੁੱਛਦੇ ਹਾਂ ਹੁਣ ਉਹਨੂੰ ਆਪਾਂ। ਉਹ ਗੱਗੀ ਆ, ਉਹ ਗੱਗੀ ਆ।
ਦੋ ਸੱਤ।
ਦੋ ਮਿੰਟ ਸੱਤ ਸੈਕਿੰਡ 'ਚ ਮੁੜਿਆ ਤਕਰੀਬਨ, ਉਨਤਾਲੀ ਸੱਤ ਬੱਤੀ, ਬੱਤੀ ਸੈਕਿੰਡ ਦਾ ਫਰਕ ਪਿਆ ਮਿੱਤਰੋ। ਫੋਰ ਬਾਈ ਫੋਰ ਦਾ ਇੰਨਾ ਕੁ ਫਰਕ ਪੈਂਦਾ। ਬਾਕੀ ਹੁਣ ਆਪਾਂ ਸੱਤ ਸੌ ਪਚਵੰਜਾ ਦੇਖਦੇ ਹਾਂ ਚੈੱਕ ਕਰਕੇ। ਦੋ ਸੱਤ, ਦੋ ਉਨਤਾਲੀ, ਬੱਤੀ ਕੁ ਸੈਕਿੰਡ ਦਾ ਫਰਕ ਪੈ ਰਿਹਾ। ਹੁਣ ਸੱਤ ਸੌ ਪਚਵੰਜਾ ਦੇਖਦੇ ਹਾਂ ਚੈੱਕ ਕਰਕੇ ਮਿੱਤਰੋ। ਪਹਿਲਾਂ ਟੂ ਸਪੀਡ 'ਚ ਦੇਖਦੇ ਹਾਂ, ਉਹ 'ਚ ਤਾਂ ਵੇਟ ਵੂਟ ਲੱਗਿਆ ਵਾ ਉਹਦੇ ਉੱਪਰ, ਆਪਾਂ ਬੰਦਾ ਬੰਦਾ ਕੋਈ ਬਿਠਾਣਾ ਨਹੀਂ ਹੈ। ਬਾਕੀ ਦੇਖਾਂਗੇ ਚਲਾ ਕੇ ਹੁਣ ਉਹਦੀ ਕੀ ਪਰਫਾਰਮੈਂਸ ਰਹਿੰਦੀ ਆ। ਪਹਿਲਾਂ ਟੂ ਸਪੀਡ 'ਚ ਦੇਖਦੇ ਹਾਂ, ਫਿਰ ਫੋਰ ਬਾਈ ਫੋਰ 'ਚ ਦੇਖਦੇ ਹਾਂ ਮਿੱਤਰੋ। ਦੇਖੋ ਹੈਰੋ ਹੋਰੋ ਕਰਦੇ ਹਾਂ ਫਿੱਟ ਆਪਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਐ ਮਿੱਤਰੋ ਸੱਤ ਸੌ ਪਚਵੰਜਾ ਹੱਕਦੇ ਹਾਂ ਹੁਣ ਆਪਾਂ, ਹੈਰੋ ਕਰੀਏ ਫਿੱਟ ਇਹਦੇ ਪਿੱਛੇ। ਬਸ ਚੱਕਰ ਆਪਾਂ ਪੰਦਰਾਂ ਸੌ ਰੱਖਣੇ ਆ, ਗੇਅਰ ਜਿਹੜਾ ਮਰਜ਼ੀ ਲਾਵੇ ਉਹ ਆਪਾਂ ਨੂੰ ਕੋਈ ਚੱਕਰ ਨਹੀਂ ਹੈ। ਹੁਣ ਇਹਦੀ ਪਾਵਰ ਐਚ ਵੀ ਬੜੀ ਆ, ਥ੍ਰੀ ਸਪੀਡ ਆ, ਅੱਠ ਸੌ ਪਚਵੰਜਾ ਆਪਣਾ ਟੂ ਸਪੀਡ ਦਾ, ਇਹ ਜਿਹੜਾ ਮਰਜ਼ੀ 'ਚ ਕਰੇ। ਆਪਾਂ ਪਹਿਲਾਂ ਟੂ ਸਪੀਡ 'ਚ ਦੇਖਣਾ ਕਿੰਨੇ ਟਾਈਮ 'ਚ ਲੈ ਕੇ ਆਂਦਾ ਗੇੜਾ ਇਹ ਕੰਪਲੀਟ ਕਰਦਾ, ਬਾਅਦ 'ਚ ਆਪਾਂ ਫੋਰ ਬਾਈ ਫੋਰ 'ਚ ਦੇਖਾਂਗੇ ਇਹਨੂੰ ਚਲਾ ਕੇ। ਬਾਕੀ ਦੇਖਦੇ ਹਾਂ ਹੁਣ ਗੇਅਰ ਜਿਹੜਾ ਮਰਜ਼ੀ ਪਾ ਲਵੇ ਉਹ। ਇਹ ਸ਼ਟਲ ਸ਼ਿਫਟ ਆ ਨਾ, ਇਹਦੀ ਹਰ ਵਾਰ ਆ ਦਿੱਕਤ ਪੈਂਦੀ ਓ ਪੈਂਦੀ ਆ ਡਰਾਈਵਰ ਨੂੰ। ਬਾਕੀ ਦੇਖਦੇ ਆ ਕਿੰਨੇ ਉਹ 'ਚ ਟਾਇਰ ਟਾਈਮ ਪੂਰਾ ਕਰਦਾ। ਯਾਰ ਜਾਣਾ ਤਾਂ ਅੱਗੇ ਨਹੀਂ ਆ, ਅਠਾਰਾਂ ਦੇ ਟਾਇਰ ਆ, ਪਿੱਛੇ ਵੇਟ ਆ ਤਕਰੀਬਨ ਪੰਤਾਲੀ ਪੰਤਾਲੀ ਕਿੱਲੋ ਦੀ ਪਲੇਟ ਆ ਨਾ, ਟਾਇਰ ਅਠਾਰਾਂ ਦੇ ਦੀ ਗ੍ਰਿਪੇ ਬਹੁਤ ਬਣ ਜਾਂਦੀ ਆ ਤੁਹਾਨੂੰ ਪਤਾ ਚੌੜਾ। ਬਾਕੀ ਹੈਰੋਂ ਫੁੱਲ ਲੱਗਦੀ ਆ ਇਹ, ਪਰ ਕਰਨਾ ਟਾਈਮ ਨੋਟ ਹੁਣ ਕਿੰਨੇ ਦਾ ਫਰਕ ਪੈਂਦਾ। ਉਹ ਟੂ ਸਪੀਡ 'ਚ ਦੋ ਉਨਤਾਲੀ 'ਚ ਆਇਆ ਤਾਂ ਇਹਦਾ ਆਪਾਂ ਕਰਦੇ ਆ ਚੈੱਕ ਵੀ ਕਿੰਨੇ 'ਚ ਮੁੜਦਾ ਇਹ ਟੂ ਸਪੀਡ 'ਚ। ਫਿਰ ਫੋਰ ਬਾਈ ਫੋਰ ਵੀ ਲਾਵਾਂਗੇ ਜ਼ਰੂਰ, ਉਹ ਵੀ ਦੇਖਦੇ ਆ ਕਿੰਨੇ 'ਚ ਆਉਂਦਾ ਇਹ।
ਬਾਕੀ ਅਠਾਰਾਂ ਦੇ ਟਾਇਰਾਂ ਦਾ ਵੀ ਪਤਾ ਲੱਗ ਜੂ ਹੁਣ। ਪਾਵਰ ਵੀ ਪਚੱਤਰ ਆ ਇਹ, ਉਹ ਪੰਜਾਹ ਏ। ਬਾਕੀ ਦੇਖਦੇ ਹਾਂ ਹੁਣ। ਪਹਿਲਾ ਗੇੜਾ ਲੈ ਕੇ ਆ ਗਿਆ ਸੱਤ ਸੌ ਪਚਵੰਜਾ, ਦੇਖਦੇ ਹਾਂ ਕਿੰਨੇ ਟਾਈਮ 'ਚ ਆਇਆ ਇਹ। ਟੂ ਸਪੀਡ 'ਚ ਚੱਲ ਰਿਹਾ। ਵੇਟ ਤਕਰੀਬਨ ਸਾਢੇ ਤਿੰਨ ਕੁ ਕੁਆਂਟਲ ਦੇ ਤਕਰੀਬਨ ਮੂਹਰੇ ਇਹਦੇ ਲੱਗਿਆ ਹੋਇਆ, ਪਿੱਛੇ ਪੰਤਾਲੀ ਪੰਤਾਲੀ ਕਿਲੋ ਦੀ ਪਲੇਟ ਆ। ਚਲੋ ਉਹ ਤਾਂ ਆਪਾਂ ਅੱਠ ਸੌ ਪਚਵੰਜਾ ਪੂਰਾ ਕਰੇ ਲਿਆ ਵੇਟ ਹੈ ਨਾ, ਦੋ ਬੰਦੇ ਬਹਿ ਗਏ ਤੇ ਆਪਣੇ। ਬਾਕੀ ਮੁਰਲੇ ਫਰੰਟ ਵੇਟ ਦਾ ਤਾਂ ਉਹ 'ਚ ਪਤਾ ਲੱਗੂਗਾ ਜਦੋਂ ਫੋਰ ਬਾਈ ਫੋਰ ਲੱਗਣਾ। ਹਾਲੇ ਟੂ ਸਪੀਡ 'ਚ ਤਾਂ ਫਰੰਟ ਵੇਟ ਦਾ ਤਾਂ ਕੋਈ ਫਾਇਦਾ ਹੈ ਨਹੀਂ, ਪਿੱਛੇ ਵਾਲੇ ਦਾ ਹੁੰਦਾ ਏ। ਬਾਕੀ ਟਾਈਮਰ ਲਾਇਆ ਹੋਇਆ ਬਾਈ ਨੇ, ਦੇਖਦੇ ਕਿੰਨੇ ਟਾਈਮ 'ਚ ਆਇਆ ਇਹ। ਕੋਈ ਐਡੀ ਖਾਸ ਸਲੀਪਿੰਗ ਸਲੂਪਿੰਗ ਦਿਖਾ ਨਹੀਂ ਰਿਹਾ ਟਰੈਕਟਰ। ਥ੍ਰੀ ਸਪੀਡ ਆ, ਬਾਕੀ ਇਹਦੇ ਤਾਂ ਗੇਅਰ ਬਹੁਤ ਹੋ ਜਾਣੇ ਆ। ਉਹ ਟੂ ਸਪੀਡ ਆ, ਉਹਦੇ ਤਾਂ ਉਹੀ ਗੇਅਰ ਰਹਿਣਾ, ਲੋ ਵਾਲੇ ਚਾਰ, ਹਾਈ ਵਾਲੇ ਚਾਰ। ਇਹਦੇ ਜਾਣਾ ਗੇਅਰ ਬਹੁਤ ਤਕਰੀਬਨ। ਦੇਖਦੇ ਆ ਕਿਹੜੇ 'ਚ ਪਾਉਂਦਾ ਇਹ, ਟਾਈਮ ਦੇਖਦੇ ਆ।
ਦੋ ਦਸ।
ਦੋ ਦਸ ਚ ਟੂ ਸਪੀਡ ਚ ਮੁੜਿਆ ਇਹ।
ਆ ਕਿੰਨੇ ਦਾ ਆਇਆ ਸੀਗਾ ਪਹਿਲਾਂ?
ਆਪਣਾ ਗੱਗੀ ਵਾਲਾ ਟੂ ਸਪੀਡ ਚ ਆਇਆ ਤਾਂ ਦੋ ਉਨਤਾਲੀ ਚ, ਇਹ ਦੋ ਦਸ ਚ ਆਇਆ। ਹੁਣ ਆਪਾਂ ਇਹਦਾ ਫੋਰ ਬਾਈ ਫੋਰ ਲਾਉਂਦੇ ਆ। ਫੋਰ ਬਾਈ ਫੋਰ ਲਾ ਰਿਹਾ, ਫੋਰ ਬਾਈ ਫੋਰ ਜੜਤ ਆਪਾਂ ਇਹਦਾ ਹੁਣ ਸੱਤ ਸੌ ਪਚਵੰਜਾ ਦਾ। ਤੀਆ ਮੀਡੀਅਮ ਗੇਅਰ ਆ, ਪੰਦਰਾਂ ਸੌ ਦੇ ਚੱਕਰ ਆ। ਹੁਣ ਇਹਦਾ ਆਪਾਂ ਟਾਈਮ ਦੇਖਦੇ ਆ ਕਿੰਨੇ ਚ ਮੁੜਦਾ ਇਹ। ਅੱਠ ਸੌ ਪਚਵੰਜਾ ਆਪਣਾ ਦੋ ਸੱਤ ਚ ਮੁੜਿਆ ਫੋਰ ਬਾਈ ਫੋਰ ਚ। ਇਹ ਟੂ ਸਪੀਡ 'ਚ ਪਤੰਦਰ ਦੋ ਦਸ ਚ ਮੁੜਿਆ ਆ। ਤਿੰਨ ਕੁ ਸਕਿੰਟ ਦਾ ਫਰਕ ਤਾਂ ਇਹਨੇ ਇਹਦਾ ਹੀ ਪਾਇਆ ਏ, ਉਹ ਫੋਰ ਚ ਤਾਂ, ਇਹ ਟੂ ਸਪੀਡ ਚ ਤਾਂ। ਹੁਣ ਆਪਾਂ ਇਹਨੂੰ ਦੇਖਦੇ ਆ ਫੋਰ ਬਾਈ ਫੋਰ ਚ ਕਿੰਨੇ ਚ ਮੁੜਦਾ। ਇਹਦਾ ਪਤੰਦਰ ਡਿੰਗਾਂ ਭਰ ਰਿਹਾ ਪੱਟੂ ਤਾਂ ਪਰਵਾਹ ਨਹੀਂ ਕਰ ਰਿਹਾ। ਟਾਈਮ ਦੇਖਦੇ ਆ ਕਿੰਨਾ ਕੁ ਫਰਕ ਪਾਉਂਦਾ ਉਹਦੇ ਨਾਲੋਂ। ਐ ਜੀ ਮਿੱਤਰੋ, ਆ ਗਿਆ ਫੋਰ ਬਾਈ ਫੋਰ ਚ ਲੈ ਕੇ ਗੇੜਾ ਇਹ। ਟਾਈਮ 'ਚ ਦੇਖਦੇ ਆ ਕਿੰਨਾ ਫਰਕ ਪਾਉਂਦਾ ਇਹ। ਚੱਕਰ ਆਪਾਂ ਸੇਮ ਹੀ ਰੱਖੇ ਆ, ਬਾਕੀ ਗੇਅਰ ਇਹਦੇ ਜ਼ਿਆਦਾ ਤੁਹਾਨੂੰ ਪਤਾ ਇਹ ਆਪਣੇ ਹਿਸਾਬ ਤੇ ਪਤੀ ਹੈ, ਮੀਡੀਅਮ 'ਚ ਰੱਖਿਆ ਹੋਇਆ ਟਰੈਕਟਰ। ਬਾਕੀ ਟਾਈਮ 'ਚ ਦੇਖਦੇ ਆ ਇਹਨੇ ਕਿੰਨਾ ਫਰਕ ਪਾਇਆ। ਨੌ ਨੌ ਦੀ Harrow ਤੋਂ Harrow ਦਾ ਫੁੱਲ ਲੱਗ ਕੇ ਚੱਲਦੀ ਆ, ਭੱਬਲੇ ਭੱਬਲ ਕਰੀ ਪਈ ਆ ਪਤੰਦਰਾਂ ਨੇ। ਬਾਕੀ ਟਾਈਮ 'ਚ ਫਰਕ ਦੇਖਦੇ ਆ ਇਹਦਾ ਕਿੰਨਾ ਪੈਂਦਾ ਹੁਣ। ਹਾਂ ਬਈ, ਉਹ ਗੱਗੀ ਆ
ਇੱਕ ਉਨਤਾਲੀ। ਇੱਕ ਉਨਤਾਲੀ ਚ ਉਹ ਦੋ ਦਸ ਚ ਆਇਆ ਤਾਂ।
ਇੱਕ, ਉਹ ਦੋ ਸੱਤ ਚ ਆਇਆ ਤਾਂ, ਹਾਂ ਇੱਕ ਉਨਤਾਲੀ ਚ ਆਇਆ ਫੋਰ ਬਾਈ ਫੋਰ ਚ ਇਹ। ਇੱਕ ਉਨਤਾਲੀ ਚ ਆਇਆ, ਸਤਾਈ ਸਕਿੰਟ ਦਾ ਫਰਕ ਪਿਆ ਦੂਜੇ ਟਰੈਕਟਰ ਨਾਲ। ਬਾਕੀ ਹੁਣ ਕਿਵੇਂ ਲੱਗੀ ਵੀਡੀਓ ਤੁਹਾਨੂੰ ਮਿੱਤਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਐਵੇਂ ਦੇ ਵੀਡੀਓ ਪੰਗੇ ਆਪਾਂ ਕਰਦੇ ਹੀ ਰਹਿੰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।